ਕੁਝ ਇਤਿਹਾਸਕ ਸਰੋਤਾਂ ਅਨੁਸਾਰ ਕਿਹਾ ਜਾਂਦਾ ਹੈ ਕਿ ਗੁਰੂ ਅਰਜਨ ਦੇਵ ਜੀ ਨੂੰ 5 ਦਿਨ ਦੀਵਾਨ ਚੰਦੂ ਸ਼ਾਹ ਨੇ ਤਸੀਹੇ ਦਿੱਤੇ। ਤਸੱਦਦ ਦਾ ਪਹਿਲਾ ਦਿਨ। ਗੁਰੂ ਅਰਜਨ ਦੇਵ ਜੀ ਨੂੰ ਖਾਣ ਪੀਣ ਲਈ ਕੁਝ ਨਹੀਂ ਦਿੱਤਾ ਗਿਆ। ਉਹਨਾਂ ਨੂੰ ਰਾਤ ਨੂੰ ਸੌਣ ਨਹੀਂ ਦਿੱਤਾ ਗਿਆ ਸੀ। ਉਹਨਾਂ ਨੇ ਇਹ ਸਭ ਸਹਿਜਤਾ ਨਾਲ ਸਹਿ ਲਿਆ ਅਤੇ ਉਹ ਸਿਮਰਨ ਵਿੱਚ ਲੀਨ ਰਹੇ। ਤਸੱਦਦ ਦਾ ਦੂਜਾ ਦਿਨ। ਅਗਲੇ ਦਿਨ ਚੰਦੂ ਸ਼ਾਹ ਨੇ ਗੁਰੂ ਜੀ ਨੂੰ ਤਾਂਬੇ ਦੇ ਇੱਕ ਵੱਡੇ ਕੜਾਹੇ ਵਿੱਚ ਬਿਠਾਇਆ। ਉਸਨੇ ਆਪਣੇ ਆਦਮੀਆਂ ਨੂੰ ਭਾਂਡੇ ਵਿੱਚ ਪਾਣੀ ਭਰਨ ਲਈ ਕਿਹਾ ਅਤੇ ਇਸ ਦੇ ਹੇਠਾਂ ਅੱਗ ਬਾਲਣ ਦਾ ਹੁਕਮ ਦਿੱਤਾ। ਪਾਣੀ ਗਰਮ ਹੋਣ ਲੱਗਾ ਅਤੇ ਕੁਝ ਦੇਰ ਬਾਅਦ ਪਾਣੀ ਉਬਲਣ ਲੱਗਾ। ਇਸ ਕਰਕੇ ਗੁਰੂ ਜੀ ਦੇ ਸਰੀਰ ਨੂੰ ਛਾਲੇ ਹੋ ਗਏ। ਪਰ ਗੁਰੂ ਅਰਜਨ